ਹਾਂ, ਨਮਸਕਾਰ ਦੋਸਤੋ, Truth Takers page ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਨਵਾਂ ਸ਼ਹਿਰ ਨਗਰ ਕੌਂਸਲ ਦੇ ਮੁਲਾਜ਼ਮਾਂ ਦੀ ਵੀਡੀਓ ਹੈ, ਜਿਨ੍ਹਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਜਿਹੜੀ ਅੱਜ ਹੜਤਾਲ ਕੀਤੀ ਗਈ ਆ। ਨਗਰ ਕੌਂਸਲ ਦਫ਼ਤਰ ਨਵਾਂ ਸ਼ਹਿਰ ਦੇ ਵਿੱਚ ਮੁਲਾਜ਼ਮ ਜਥੇਬੰਦੀ ਦੇ ਜੁੜੇ ਆਗੂਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਅਤੇ ਕਿਹਾ ਗਿਆ ਕਿ ਜੇ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਉਸ ਦਾ ਡਟ ਕੇ ਵਿਰੋਧ ਕਰਾਂਗੇ।
ਅੱਜ ਦੀ ਜਿਹੜੀ ਸਾਡੀ ਹੜ- ਹੜਤਾਲ ਆ, ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਲਾਏ ਆ ਸਾਡੇ ਤੇ, ਉਹਦੇ ਸਬੰਧ ਦੇ ਵਿੱਚ ਸਾਡੀ ਹੜਤਾਲ ਆ। ਸਾਡੀਆਂ ਜਿਹੜੀਆਂ ਇਕੱਤੀ ਮੰਗਾਂ ਪਹਿਲੀਆਂ ਚੱਲਦੀਆਂ ਆ, ਪੈਨਸ਼ਨ ਸਕੀਮ, ਬੰਦੇ ਪੱਕੇ ਕਰੋ, ਉਹ ਤਾਂ ਹੈਗੀਆਂ ਹੀ ਆ ਰੈਗੂਲਰ। ਆਹ ਜਿਹੜੇ ਨਵੇਂ ਕਾਲੇ ਕਾਨੂੰਨ ਲਾਤੇ ਆ ਨਾ ਜੀ, ਇਹਦੇ ਸੰਬੰਧ ਵਿੱਚ ਸਾਡੀ ਹੜਤਾਲ ਹੋਈ ਆ। ਪੂਰੇ ਪੰਜਾਬ ਦੀ ਹੜਤਾਲ ਹੋ ਗਈ ਆ। ਇਹ ਅਣਮਿੱਥੇ ਸਮੇਂ ਲਈ ਹੜਤਾਲ ਆ ਵੀ ਜਿੰਨਾ ਚਿਰ ਸਰਕਾਰ ਜਿਹੜੀ ਆਪਣੇ ਕਾਲੇ ਕਾਨੂੰਨ ਵਾਪਸ ਲੈਂਦੀ। ਉਹ ਕਾਲੇ ਕਾਨੂੰਨ ਹੈ ਕੀ ਆ? ਸਰਕਾਰ ਨੇ ਇੱਕ ਕੰਪਨੀ ਲਿਆ ਕੇ ਰੱਖ ਦੇਣੀ ਆ। ਉਹ ਕੰਪਨੀ ਨਾਲ ਸਾਰਾ ਡੋਰ ਟੂ ਡੋਰ ਔਰ ਜਿੰਨੇ ਵੀ ਬਾਜ਼ਾਰ ਜਿਹੜੇ ਕਮਰਸ਼ੀਅਲ ਏਰੀਏ ਆ, ਉਹ ਸਾਰੇ ਉਹ ਸਰਕਾਰ ਨਾਲ ਆਪ ਕਰਾਣੇ ਆ, ਔਰ ਸੀਵਰੇਜ, ਵਾਟਰ ਸਪਲਾਈ, ਇਹ ਵੀ ਸਰਕਾਰ ਨਾਲ ਲੈ ਲੈਣੀ ਆ ਹੌਲੀ ਹੌਲੀ। ਸਾਡੀ ਕਮੇਟੀ ਦੇ ਕੋਲ ਕੁਛ ਨਹੀਂ ਜਾਣਾ, ਜਾਣੀ ਪੱਕੇ ਬੰਦਿਆਂ ਨੂੰ ਵੀ ਤਨਖਾਹ ਮਿਲਣੀ ਔਖੀ ਆ। ਦੋ ਕਰੋੜ ਰੁਪਈਆ ਉਲਟ ਕਮੇਟੀ ਨਾਲ ਇਹਨਾਂ ਨੂੰ ਦੇਣਾ। ਇੱਕ ਤਾਂ ਸਾਡੇ ਕੋਲ ਸਾਰੀ ਆਮਦਨ ਲੈ ਜਾਣੀ ਆ, ਉਲਟ ਦੋ ਕਰੋੜ ਰੁਪਈਆ ਕਮੇਟੀ ਨਾਲ ਦੇਣਾ। ਔਰ ਔਰ ਗਾਂਹ ਕਮੇਟੀ ਅਹ, ਤੇ ਸਾਰੇ ਜਿਹੜੀ ਪਾਲਿਸੀ ਆ ਸਰਕਾਰ ਦੀ ਇਹ ਆ ਵੀ ਪੱਕਾ ਮੁਲਾਜ਼ਮ ਕੋਈ ਰਹਿਣੇ ਨਹੀਂ ਦੇਣਾ। ਜਿਹੜੇ ਹੈਗੇ ਆ ਇਹ ਰਿਟਾਇਰ ਕਰ ਦੇਣੇ ਆ, ਬਾਕੀ ਜਿਹੜਾ ਗਾਂਹ ਨਵੇਂ ਸਿਰੇ ਕੋਈ ਨਹੀਂ ਪੱਕਾ ਹੁੰਦਾ। ਜਿਹੜੇ ਜਿੱਦਾਂ ਹੁਣ ਅਸੀਂ ਬੰਦੇ ਸਾਡੇ ਚਾਲੀ ਚੱਲਦੇ ਆ ਜਾਂ ਪੱਚੀ ਚੱਲਦੇ ਆ, ਜਾਂ ਕੰਪਿਊਟਰ ਆਪਰੇਟਰ ਆ, ਜਾਂ ਸਾਡੇ ਕੋਈ ਸੀਵਰਮੈਨ ਆ, ਕੋਈ ਪੰਪ ਆਪਰੇਟਰ ਆ, ਇਹ ਸਾਰੇ ਜਿੱਦਾਂ ਹੈਗੇ ਵਿਚਾਰੇ ਇੱਦਾਂ ਹੀ ਪੂਰੀ ਜ਼ਿੰਦਗੀ ਦਸ ਹਜ਼ਾਰ ਰੁਪਈਆ ਜੋ ਵੀ ਹੈਗਾ ਸਰਕਾਰ ਦਾ ਉਸੇ ਉੱਤੇ ਚੱਲਣੀ ਆ ਪੂਰੀ ਉਮਰ। ਇਹ ਸਾਰੇ ਕੰਪਨੀ ਕੋਲ ਚਲੇ ਜਾਣੇ ਆ। ਸੋ ਇਸ ਕਰਕੇ ਸਾਡੀ ਇਸ ਇਸ ਮੁੱਦੇ ਤੇ ਹੜਤਾਲ ਆ ਕਿ ਜਿੰਨਾ ਚਿਰ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ, ਅਸੀਂ ਇੱਥੇ ਦਰੀ ਤੇ ਬੈਠੇ ਆ, ਪੂਰਾ ਪੰਜਾਬ ਦਰੀ ਤੇ ਬੈਠਾ। ਜੇ ਕੋਈ ਸਰਕਾਰ ਨਾਲ ਡਿਵੈਲਪਮੈਂਟ ਦਾ ਕੋਈ ਕੰਮ ਕਰਾਉਣਾ, ਆਪਣੇ ਪੱਧਰ ਤੇ ਕਰਾਵੇ, ਗ੍ਰਾਂਟ ਦੇ ਕੇ ਕਰਾਵੇ, ਕਮੇਟੀਆਂ ਦੇ ਭਾਰ ਨਾ ਹੋਵੇ। ਕਮੇਟੀਆਂ ਕੋਲ ਤਾਂ ਅੱਗੇ ਤਨਖਾਹਾਂ ਦੇਣ ਨੂੰ ਪੈਸੇ ਆਨੇ, ਉਲਟ ਆ ਵੀ ਆ ਕੁਛ ਰਿਟਾਇਰਮੈਂਟੀਆਂ ਦੇ ਸਾਡੇ ਕੋਲ ਪੈਸੇ ਔਖੇ ਹੋ ਜਾਣੇ ਗਾਹਾਂ ਗਾਹਾਂ ਦੇਣੇ, ਤੇ ਬੁਰਾ ਹਾਲ ਆ ਅੱਗੇ।